ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਮਹਾਨ ਕਿਰਪਾ ਨਾਲ 6, 7, 8 ਪੋਹ ਜੋ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਮਹਾਨ ਦਸਤਾਰ ਲੰਗਰ ਆਰੰਭ ਹੋ ਰਿਹਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਪਹਿਲਾਂ ਤਾਂ ਭਾਈ ਇਹ ਵੀਡੀਓ ਸ਼ੇਅਰ ਕਰਨੀ ਹੈ ਸਾਰਿਆਂ ਨੇ, ਇਹ ਆਪਣਾ ਸਿੱਖੀ ਪ੍ਰਤੀ ਫਰਜ਼ ਸਮਝਦੇ ਹੋਏ, ਕਿਉਂਕਿ ਫਤਿਹ ਚਮਕੌਰ ਸਾਹਿਬ ਦੀ ਧਰਤੀ ਤੇ ਦਸਤਾਰ ਲੰਗਰ ਲੱਗਣ ਜਾ ਰਿਹਾ। ਜਿਹੜੇ ਵੀਰ ਕੇਸ ਧੜਾ ਰੱਖਣ ਦਾ ਪ੍ਰਣ ਪੱਕਾ ਕਰਨਗੇ, ਨਾਲ ਜਿਹੜੇ ਬੱਚੇ ਗੁਰਬਾਣੀ ਕੰਠ ਸੁਣਾਉਣਗੇ, ਉਹਨਾਂ ਨੂੰ ਰੇਂਜਰ ਸਾਈਕਲ ਜਿਹੜੇ ਦਿੱਤੇ ਜਾਣੇ ਆ। ਜਿਹੜੇ ਬੱਚੇ ਗੁਰਬਾਣੀ ਗੁਰਇਤਿਹਾਸ ਸੁਣਾਉਣਗੇ, ਹੋਰ ਵੀ ਜਿਹੜੇ ਧਾਰਮਿਕ ਚੀਜ਼ਾਂ ਦਾ ਜਿਹੜਾ ਬੱਚਿਆਂ ਨੂੰ ਇਨਾਮ ਦਿੱਤੇ ਜਾਣੇ ਆ। ਸੋ ਇਹ ਤੋਂ ਬਾਅਦ ਸ੍ਰੀ ਮਾਛੀਵਾੜਾ ਸਾਹਿਬ 9, 10 ਪੋਹ, 11, 12, 13 ਪੋਹ ਸ੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਸਾਹਮਣੇ। ਗੁਰੂ ਕੇ ਪਿਆਰਿਓ, ਕਿਰਪਾ ਕਰੋ ਸਾਰੇ ਭਾਈ 20, 21, 22 ਤਰੀਕ ਦਸੰਬਰ 2025 ਨੂੰ ਚਮਕੌਰ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ। ਅਸੀਂ ਸ਼ਹੀਦਾਂ ਦੀ ਧਰਤੀ ਅੱਜ ਖੜ੍ਹੇ ਹਾਂ। ਸੋ ਬੇਨਤੀ ਆ, 20, 21, 22 ਦਸੰਬਰ 2025 ਤੇ 23, 24 ਦਸੰਬਰ ਸ੍ਰੀ ਮਾਛੀਵਾੜਾ ਸਾਹਿਬ, 25, 26, 27 ਦਸੰਬਰ ਸ੍ਰੀ ਫਤਿਹਗੜ੍ਹ ਸਾਹਿਬ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਵੀ ਜਿਹੜਾ ਆਪਾਂ ਮਨਾ ਰਹੇ ਹਾਂ ਉਤਸ਼ਾਹ ਦੇ ਨਾਲ, ਤੇ ਸ਼ਹੀਦਾਂ ਦੀ ਯਾਦ ਵੀ। ਸਤਿਗੁਰ ਦਇਆ ਕਰਨ, ਆਪਣੀਆਂ ਖੁਸ਼ੀਆਂ ਆਪ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।